ਬਰਸਾਤ ਨੇ ਸ਼ਾਹੀ ਸ਼ਹਿਰ ਪਟਿਆਲਾ ਦੇ ਨਿਗਮ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਮਹਿਜ਼ ਡੇਢ ਘੰਟੇ ਦੀ ਬਰਸਾਤ ਦੇ ਨਾਲ ਸ਼ਹਿਰ ਦੇ ਕਈ ਇਲਾਕਿਆਂ ਦੇ ਵਿੱਚ ਜਲਥਲ ਹੋ ਗਈ। ਜਗ੍ਹਾ ਜਗ੍ਹਾ ਜਮ੍ਹਾਂ ਪਾਣੀ ਕਾਰਨ ਸੜਕਾਂ ਨਦੀ ਦਾ ਰੂਪ ਧਾਰਨ ਕਰ ਗਈਆਂ। ਕਈ ਕਈ ਫੁੱਟ ਜਮ੍ਹਾਂ ਬਰਸਾਤੀ ਪਾਣੀ ਦੇ ਵਿੱਚ ਵਾਹਨ ਡੁੱਬੇ ਨਜ਼ਰ ਆਏ। ਰਾਹਗੀਰਾਂ ਤੇ ਕੰਮਕਾਜੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਸੀਂ ਵੀ ਵੇਖੋ ਬਰਸਾਤੀ ਪਾਣੀ ਵਿੱਚ ਡੁੱਬੇ ਸ਼ਾਹੀ ਸ਼ਹਿਰ ਪਟਿਆਲਾ ਦੇ ਹਾਲ।
ਸਰ, ਬਾਰਿਸ਼ ਇੱਦਾਂ ਜੀ, ਮਾਨਸੂਨ ਦੀ ਪਹਿਲੀ ਬਾਰਿਸ਼ ਹੈ ਜੀ, ਰੱਜ ਕੇ ਬਾਰਿਸ਼ ਪਈ ਆ, ਬਾਜ਼ਾਰਾਂ ਦੇ ਵਿੱਚ ਪਾਣੀ ਓ ਪਾਣੀ ਆ। ਇੱਕ ਪਾਸੇ ਤਾਂ ਲੋਕਾਂ ਦੇ ਚਿਹਰੇ ਦੇ ਉੱਤੇ ਰੌਣਕ ਆ ਵੀ ਅੱਜ ਮਾਨਸੂਨ ਦੀ ਪਹਿਲੀ ਬਾਰਿਸ਼ ਪਈ ਆ, ਪਰ ਦੂਜੇ ਪਾਸੇ ਜੇ ਤੁਸੀਂ ਬਾਜ਼ਾਰਾਂ ਦੇ ਹਾਲਾਤ ਦੇਖ ਲਓ ਤਾਂ ਬਾਜ਼ਾਰਾਂ ਦੇ ਵਿੱਚ ਇੰਨਾ ਇੰਨਾ ਪਾਣੀ ਆ ਵੀ ਸਾਡੀਆਂ ਦੁਕਾਨਾਂ ਦੇ ਅੰਦਰ ਪਾਣੀ ਆ। ਦੂਜੇ ਪਾਸੇ ਸਾਨੂੰ ਖੁਸ਼ੀ ਵੀ ਆ ਵੀ ਪਹਿਲੀ ਬਾਰਿਸ਼ ਆ ਮਾਨਸੂਨ ਦੀ। ਨਹੀਂ ਜੀ, ਬਿਲਕੁਲ ਵੀ ਕੋਈ ਸਫਾਈ ਨਹੀਂ ਹੈਗੀ ਜੀ। ਤੁਸੀਂ ਹਾਲ ਦੇਖੋ, ਪਾਣੀ ਦੇ ਵਿੱਚ ਲਿਫਾਫੇ, ਗੰਦ, ਜੁੱਤੀਆਂ ਵੀ ਕਿਵੇਂ ਫਿਰਦਾ ਫਿਰਦਾ ਸਮਾਨ ਪਾਣੀ ਦੇ ਵਿੱਚ, ਕੋਈ ਸਫਾਈ ਨਹੀਂ ਹੈਗੀ ਜੀ ਕਿਸੇ ਵੀ ਤਰ੍ਹਾਂ ਦੀ।